ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ, ਤੰਦਰੁਸਤ? ਸਵਾਗਤ ਹੈ ਤੁਹਾਡਾ noor vlog ਚੈਨਲ ਤੇ। ਤੇ ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਬੀਨਸ ਦੀ ਸਬਜ਼ੀ, ਹਨਾ। ਫਲੀਆਂ ਵੀ ਕਹਿ ਦਿੰਦੇ ਇਹਨਾਂ ਨੂੰ, ਬੀਨਸ ਵੀ ਕਹਿ ਦਿੰਦੇ ਆ ਨਾ। ਉਹਦੀ ਜਿਹੜੀ ਸਬਜ਼ੀ ਆ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹੈਗੀ। ਤੇ ਇਹ ਮੈਂ ਕੱਟ ਲਏ ਨੇਗੇ, ਅੱਧਾ ਕਿਲੋ ਦੇ ਕਰੀਬ ਸੀਗੀਆਂ ਇਹ ਫਲੀਆਂ। ਲੈ ਕੇ ਤਾਂ ਕਿਲੋ ਆਏ ਸੀ ਆਪਾਂ, ਬਟ ਆਪਾਂ ਅੱਧਾ ਕਿਲੋ ਕੱਟ ਕਰੀਆਂ। ਦੇ ਇਹਦੇ ਵਿੱਚ ਮੈਂ ਮੀਡੀਅਮ ਜਿਹੇ ਸਾਈਜ਼ ਦੇ ਪੰਜ ਛੇ ਆਲੂ ਪਾਏ ਨੇਗੇ ਤੇ ਕੱਟ ਕਰਕੇ ਉਹਨਾਂ ਨੂੰ ਬਿਲਕੁਲ ਐਨ ਚੰਗੀ ਤਰ੍ਹਾਂ ਪਹਿਲਾਂ ਵੀ ਧੋ ਲਈਆਂ ਸੀ ਤੇ ਦੁਬਾਰੇ ਵੀ ਆਪਾਂ ਨੇ ਕੱਟ ਕਰਕੇ ਐਨ ਧੋ ਲਈਆਂ। ਤੇ ਨਾਲ ਲੈਣੇ ਆਪਾਂ ਨੇ ਪਿਆਜ਼ ਤੇ ਹਰੀ ਮਿਰਚ ਤੇ ਟਮਾਟਰ, ਤੇ ਇਹ ਚੀਜ਼ਾਂ ਆਪਾਂ ਨੇ ਨਾਲ ਲਈਆਂ ਨੇ। ਇਹ ਜਿਹੜੀ ਸਬਜ਼ੀ ਆ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ, ਹਨਾ। ਬਿਲਕੁਲ ਹੀ ਘੱਟ ਟਾਈਮ ਦੇ ਵਿੱਚ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈਗੀ ਤੇ ਖਾਣ ਲਈ ਵੀ ਬਹੁਤ ਫਾਇਦੇਮੰਦ ਆ। ਜਿਹੜਾ ਫਾਈਬਰ ਆਇਰਨ ਹੁੰਦਾ ਹਨਾ, ਇਹ ਇਹਨਾਂ ਵਿੱਚ ਭਰਪੂਰ ਮਾਤਰਾ ਵਿੱਚ ਹੁੰਦਾ ਨਾ। ਤੇ ਸਰਚ ਮਾਰ ਕੇ ਵੀ ਦੇਖਦੇ ਆਪਾਂ ਤਾਂ ਬਹੁਤ ਯਾਨੀ ਕਿ ਇਹਦੇ ਜਿਹੜੇ ਗੁਣ ਨੇ ਦੱਸੇ ਜਾਂਦੇ ਨੇ ਸਬਜ਼ੀ ਦੇ। ਤੇ ਅੱਜ ਆਪਾਂ ਲੱਗਿਆਂਗੇ ਸਬਜ਼ੀ ਇਹ ਵਾਲੀ ਬਣਾਉਣ, ਤੇ ਤੁਸੀਂ ਵੀ ਟਰਾਈ ਕਰਿਓ ਜ਼ਰੂਰ, ਹਨਾ। ਤੇ ਚਲੋ ਜੀ, ਆਪਾਂ ਲੱਗਦੇ ਆ ਬਣਾਉਣ ਸਬਜ਼ੀ। ਲਓ ਜੀ, ਆਪਾਂ ਨੇ ਫਰਾਈ ਪੈਨ ਰੱਖ ਦਿੱਤਾ ਗਾ। ਇਹਦੇ ਵਿੱਚ ਥੋੜਾ ਮੋਟਾ ਪਾਣੀ ਆ ਉਹ ਇਹਨੇ ਸੁੱਕ ਜੂਗਾ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ। ਜਿਹੜੇ ਮਸਾਲੇ ਨੇ ਉਹ ਆਪਾਂ ਇਹਦੇ ਵਿੱਚ ਬੇਸਿਕ ਜਿਹੜੇ ਆਪਣੇ ਮਸਾਲੇ ਹੁੰਦੇ ਆ ਆਪਾਂ ਉਹ ਹੀ ਪਾਵਾਂਗੇ, ਨਮਕ, ਮਿਰਚ, ਹਲਦੀ ਤੇ ਗਰਮ ਮਸਾਲਾ। ਲਓ ਜੀ, ਆਪਣਾ ਜਿਹੜਾ ਪਾਣੀ ਆ ਸੁੱਕ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਇਲ। ਇਹ ਤੁਸੀਂ ਅੰਦਾਜ਼ੇ ਨਾਲ ਪਾ ਲਿਓ ਜਾਂ ਫਿਰ ਆਪਦਾ ਕੜਛੀ ਵਗੈਰਾ ਮਿਣ ਕੇ, ਹਨਾ, ਕੁਛ ਇੱਦਾਂ ਪਾ ਲਿਓ। ਤੇ ਮੈਂ ਡੇਢ ਕੜਛੀ ਦੇ ਕਰੀਬ ਆ ਜਿਹੜਾ ਇਹ ਆਇਲ ਲਵਾਂਗੀ। ਐਨ ਚੰਗੀ ਤਰ੍ਹਾਂ ਫਰਾਈ ਹੋਣ ਤੋਂ ਬਾਅਦ ਆਪਾਂ ਇਹਦੇ ਦੂਜੇ ਜਿਹੜੇ ਮਸਾਲੇ ਨੇ ਆਪਾਂ ਉਹ, ਜਿੰਨਾ ਟਾਈਮ ਆਪਣਾ ਤੇਲ ਗਰਮ ਹੁੰਦਾ ਉਹਨਾਂ ਚਿਰ ਆਪਾਂ ਉਹਨਾਂ ਟਾਈਮ ਆਪਾਂ ਜਿਹੜੇ ਆਪਣੀਆਂ ਹਰੀਆਂ ਮਿਰਚਾਂ ਤੇ ਆਪਣੇ ਟਮਾਟਰ ਆਪਾਂ ਨੇ ਲੈਣੇ ਆ, ਉਹ ਆਪਾਂ ਕਰ ਲੈਂਦੇ ਆਂਗੇ ਕੱਟ। ਤੇ ਜਿਹੜੇ ਜੀ ਆਪਣੀ ਵੀਡੀਓ ਫਸਟ ਟਾਈਮ ਦੇਖ ਰਹੇ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਕੇ ਦੱਸਿਓ ਵੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਆ। ਹੋ ਚੁੱਕਿਆ ਗਰਮ, ਕੁਛ ਟਾਈਮ ਮੈਂ ਜਿਹੜਾ ਗੈਸ ਆ ਬੰਦ ਕਰਤਾ ਸੀ, ਜ਼ਿਆਦਾ ਗਰਮ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਮਸਾਲੇ ਮੈਂ ਜਿੱਦਾਂ ਦੇ ਅਸੀਂ ਲਾਈਕ ਕਰਦੇ ਹਾਂ ਜਾਂ ਜਿੱਦਾਂ ਦੇ ਅਸੀਂ ਯੂਜ਼ ਕਰਦੇ ਹਾਂ, ਮੈਂ ਉਹ ਮਸਾਲੇ ਨਹੀਂ ਹੈਗੇ ਸਾਰੇ ਇਹ ਸਬਜ਼ੀ ਵਿੱਚ ਪਾਉਂਗੀ। ਆਪਸ਼ਨਲ ਤੁਹਾਡੇ ਕੋਲ ਜੋ ਵੀ ਚੀਜ਼ ਹੈ, ਜਿਵੇਂ ਲਸਣ ਅਦਰਕ ਵਗੈਰਾ ਕੁਝ ਵੀ ਤੁਹਾਡੇ ਕੋਲ ਹੈਗਾ, ਆਮਚੂਰ ਵਗੈਰਾ, ਹਨਾ, ਪਾਊਡਰ, ਕੁਛ ਵੀ ਤੁਸੀਂ ਇਹਦੇ ਵਿੱਚ ਯੂਜ਼ ਕਰ ਸਕਦੇ, ਜਿਹੜਾ ਆਪਾਂ ਡੇਲੀ ਸਬਜ਼ੀ ਦੇ ਵਿੱਚ ਯੂਜ਼ ਕਰਦੇ ਆਂਗੇ। ਮੇਰੇ ਕੋਲ ਇਸ ਟਾਈਮ ਇਸ ਟਾਈਮ ਜਿਹੜੇ ਹੈਗੇ ਸੀ ਮਸਾਲੇ ਮੈਂ ਉਹ ਵਾਲੇ ਯੂਜ਼ ਕੀਤੇ ਆ। ਹੁਣ ਆਪਾਂ ਇਹਦੇ ਵਿੱਚ ਬਸ ਆਪਣੇ ਨੇ ਪਿਆਜ਼ ਭੁੰਨਣਗੇ। ਲਓ ਜੀ, ਪਿਆਜ਼ ਹੋ ਚੁੱਕੇ ਨੇ ਫਰਾਈ। ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਤੇ ਜਿਹੜੀ ਆਪਣੀ ਹਰੀ ਮਿਰਚ ਆਪਾਂ ਨੇ ਕੱਟ ਕੀਤੀ।
ਇਹ ਟਮਾਟਰ ਨੇ ਆਪਾਂ ਚੰਗੀ ਤਰ੍ਹਾਂ ਦੇਖੋ ਭੁੰਨਣੇ ਆਗੇ। ਇਹ ਤੁਸੀਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਵੀ ਜਿਹੜੇ ਟਮਾਟਰ ਨੇ ਪਾ ਸਕਦੇ ਹੋ। ਮੈਂ ਵੈਸੇ ਇੱਦਾਂ ਹੀ ਕੱਟ ਕਰਕੇ ਇਹਦੇ ਵਿੱਚ ਪਾਏ ਨੇ। ਲਓ ਜੀ, ਟਮਾਟਰ ਆਪਣੇ ਭੁੰਨ ਚੁੱਕੇ ਨੇ, ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਨਮਕ, ਮਿਰਚ ਤੇ ਗਰਮ ਮਸਾਲਾ। ਤੁਸੀਂ ਟੇਸਟ ਅਕੋਰਡਿੰਗ ਆ ਨਾ, ਕੋਈ ਵੀ ਜਿਹੜਾ ਮਸਾਲਾ ਆਪਣੇ ਟੇਸਟ ਅਕੋਰਡਿੰਗ ਪਾ ਲਿਓ, ਜਿੱਦਾਂ ਵੀ ਤੁਸੀਂ ਲਾਈਕ ਕਰਦੇ ਹੋ। ਮੈਂ ਇਹਦੇ ਵਿੱਚ ਗਰਮ ਮਸਾਲਾ, ਹਲਦੀ, ਮਿਰਚ ਤੇ ਨਮਕ, ਇਹ ਚੀਜ਼ਾਂ ਨੇ ਜਿਹੜੀਆਂ ਯੂਜ਼ ਕਰੂੰਗਾ। ਇਹ ਚੀਜ਼ਾਂ ਪਾਉਂਗੀ ਸਾਰੀਆਂ। ਹੁਣ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਜਿਹੜੇ ਮਸਾਲੇ ਨੇ ਆਪਣੇ ਚੰਗੀ ਤਰ੍ਹਾਂ ਆਪਾਂ ਰਝਾ ਲਾਂਗੇ, ਚੰਗੀ ਤਰ੍ਹਾਂ ਵੀ ਆਪਣੇ ਪੱਕ ਜਾਣ ਜਿਹੜੇ ਮਸਾਲੇ ਨੇ। ਲਓ ਜੀ, ਮਸਾਲੇ ਆਪਣੇ ਐਨ ਚੰਗੀ ਤਰ੍ਹਾਂ ਭੁੰਨ ਚੁੱਕੇ ਆ। ਦੇਖੋ, ਇਹਦੇ ਵਿੱਚ ਜਿਹੜਾ ਤੇਲ ਆ ਉਹ ਛੱਡਣਾ ਸ਼ੁਰੂ ਕਰ ਦਿੱਤਾ ਸਬਜ਼ੀ ਨੇ। ਹੁਣ ਆਪਾਂ ਜਿਹੜੇ ਆਪਣੇ ਕੋਲ ਕੱਟ ਕੀਤੇ ਹੋਏ ਬੀਨਸ ਨੇ ਜਾਂ ਫਿਰ ਆਲੂ ਹਨਾ, ਦੋਨੇ ਚੀਜ਼ਾਂ ਫਲੀਆਂ, ਆਪਾਂ ਦੋਨੇ ਚੀਜ਼ਾਂ ਇਹਦੇ ਵਿੱਚ ਕਰ ਦਾਂਗੇ ਮਿਕਸ। ਚੰਗੀ ਤਰ੍ਹਾਂ ਇਹਨਾਂ ਨੂੰ ਹਿਲਾ ਕੇ ਮਸਾਲੇ ਦੇ ਵਿੱਚ ਵਧੀਆ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਕੁਛ ਟਾਈਮ ਆਪਾਂ ਇਹਨੂੰ ਇੱਦਾਂ ਪਕਾਵਾਂਗੇ ਥੋੜਾ ਜਿਹਾ, ਫਿਰ ਆਪਾਂ ਇਹਦੇ ਵਿੱਚ ਜਿਹੜਾ ਪਾਣੀ ਹੈ ਥੋੜਾ ਜਿਹਾ ਉਹ ਐਡ ਕਰਾਂਗੇ। ਇਹ ਆਪਸ਼ਨਲ ਨੇ, ਜਿਹੜੇ ਆਲੂ ਨੇ ਤੁਸੀਂ ਪਹਿਲਾਂ ਵੀ ਫਰਾਈ ਕਰ ਸਕਦੇ ਹੋ ਕੱਲੇ ਆਲੂ, ਬਾਅਦ ਤੁਸੀਂ ਬੀਨਸ ਪਾ ਕੇ ਰਲਾ ਸਕਦੇ ਹੋ। ਮੈਂ ਦੋਨੇ ਚੀਜ਼ਾਂ ਇਕੱਠੀਆਂ ਪਾਈਆਂ ਨੇ। ਕੁਛ ਟਾਈਮ ਆਪਾਂ ਇਹਨਾਂ ਨੂੰ ਰਝਾਉਂਦੇ ਇੱਕ ਤੋਂ ਦੋ ਮਿੰਟ, ਫਿਰ ਆਪਾਂ ਇਹਦੇ ਵਿੱਚ ਜਿਹੜਾ ਪਾਣੀ ਆ ਉਹ ਐਡ ਕਰਾਂਗੇ।
ਲਓ ਜੀ, ਸੇਕ ਆ ਜਿਹੜਾ ਆਪਣਾ ਥੋੜ੍ਹਾ ਜਿਹਾ ਲੱਗ ਗਿਆ, ਆਪਾਂ ਥੋੜ੍ਹਾ ਟਾਈਮ ਇਹਨਾਂ ਨੂੰ ਰਿਝਾ ਲਿਆ। ਤੇ ਹੁਣ ਆਪਾਂ ਜਿਹੜਾ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ, ਯਾਨੀ ਅੱਧਾ ਕੱਪ ਮੇਰੇ ਕੋਲ ਪਾਣੀ ਆ, ਉਹ ਆਪਾਂ ਇਹਦੇ ਵਿੱਚ ਪਾਵਾਂਗੇ, ਐਡ ਕਰਾਂਗੇ। ਹੁਣ ਆਪਾਂ ਢੱਕ ਕੇ ਇਹਨੂੰ ਪਕਾਉਣ ਪੱਕਣ ਲਈ ਰੱਖ ਦੇਵਾਂਗੇ। ਵਿੱਚ ਜੇ ਤੁਸੀਂ ਆ ਕੇ ਚੈੱਕ ਕਰਦੇ ਰਹੋ, ਹਨਾ। ਲਓ ਜੀ, ਸਬਜ਼ੀ ਆਪਣੀ ਬਣ ਕੇ ਹੋ ਚੁੱਕੀ ਆ ਤਿਆਰ। ਤਕਰੀਬਨ ਦਸ ਤੋਂ ਬਾਰਾਂ ਮਿੰਟ ਹੋ ਗਏ। ਦੇਖੋ ਸਬਜ਼ੀ ਜਿਹੜੀ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਆ। ਬਿਲਕੁਲ ਹੀ ਆਲੂ ਨੇ ਜਿਹੜੇ ਬਿਲਕੁਲ ਹੀ ਘੁਲੇ ਨਹੀਂ ਹੈਗੇ ਵਿੱਚ ਜੇ, ਫਲੀਆਂ ਵੀ ਬਹੁਤ ਵਧੀਆ ਜਿਹੜੀਆਂ ਨੇ ਰਿੱਝੀਆਂ ਨੇ। ਤੁਸੀਂ ਵੀ ਜਿਹੜੀ ਇਹ ਸਬਜ਼ੀ ਆ ਜ਼ਰੂਰ ਟਰਾਈ ਕਰਿਓ, ਬਹੁਤ ਯਾਨੀ ਇਹਦੀ ਟੇਸਟੀ ਜਿਹੜੀ ਸਬਜ਼ੀ ਆ ਉਹ ਬਣਦੀ ਹੈਗੀ। ਤੇ ਆਪਣੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।